ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਚੱਲੇ ਆ ਪਿੰਡ ਬੋਹਾ ਬੁਢਲਾਡਾ ਟੂਰਨਾਮੈਂਟ ਖੇਡਣ ਕਬੱਡੀ ਪਚੱਤਰ ਕਿਲੋ। ਚੱਠਾ ਜੀ ਸਾਡੇ ਨਾਲ ਨੇ। ਕਿਉਂ ਚੱਠਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਉੱਚੀ ਬੋਲ ਮਾੜਾ ਛੱਟਾ ਹੂੰ, ਬਾਕੀ ਤੁਹਾਨੂੰ ਮੈਂ ਬੈਕ ਕੈਮਰੇ ਨਾਲ ਦਿਖਾਉਣਾ।
ਹਾਂ ਜਮਾ ਫਿੱਟਾ ਬਾਈ, ਜਮਾ ਫਿੱਟਾ।
ਹਾਂ ਜੀ ਜੱਠਾ ਜੀ,
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਤੇਰੇ?
ਜਮਾ ਵਧੀਆ ਵੀਰੇ, ਜਮਾ ਜਮਾ ਫਤਿਹ ਆ ਕੰਮ।
ਚੜ੍ਹਦੀ ਕਲਾ ਚ ਆ ਸਰੀਰ? ਹਾਂ।
ਹੂੰ
ਤੇ ਅੱਜ ਕਿਹੜੇ ਪਿੰਡ ਜਾ ਰਿਹਾ ਬਾਈ ਤੂੰ?
ਅੱਜ ਜਾ ਰਿਹਾ ਬੋਹੇ ਬਲਾਸਟਰ ਜੋੜੀ ਦੇ ਪਿੰਡ।
ਬਲਾਸਟਰ ਜੋੜੀ ਦੇ ਪਿੰਡ, ਠੀਕ ਹੈ।
ਹਾਂ,
ਤੇ ਆਹ ਉਹੀ ਰੋਡ ਆ ਬਾਈ, ਇਹਦੇ ਉੱਤੇ ਬਾਹਲੀਆਂ ਰੀਲਾਂ ਬਣੀਆਂ ਦੀ, ਬੁਢਲਾਡਾ ਵਾਲਾ ਰੋਡ ਆਏ ਆ ਜੀ, ਆਏ ਆ ਜੀ, ਭੀਖੀ ਤੋਂ ਬੁਢਲਾਡਾ ਰੋਡ। ਆਹ ਦੇਖੋ, ਇਹ ਬਾਦਲ ਹੋਰਾਂ ਦੀ ਮਿਹਰਬਾਨੀ ਹੈ, ਪਤਾ ਨਹੀਂ ਬਾਈ ਕਿਹੜਿਆਂ ਦੀ ਹੈ। ਰੋਡ ਹੁਣ ਬਣ ਗਿਆ ਇਹ ਇੱਕ ਨੰਬਰ ਕਿ ਨਹੀਂ ਸ਼ਿਮਰਾ ਸ਼ੇਰੋਂ ਜੀ? ਅੱਜ ਸਾਡਾ ਰੇਡਰ ਆ ਗਿਆ ਜੀ ਸ਼ਿਮਰਾ ਸ਼ੇਰੋਂ ਇਹ।
ਹਾਂ ਵਾਕਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉੱਚੀ ਬੋਲ।
ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ। ਕਿਵੇਂ ਆ ਸਰੀਰ ਤੇਰਾ?
ਸਰੀਰ ਸੈੱਟ ਆ ਜੀ।
ਮੈਨੂੰ ਲੱਗਦਾ ਸ਼ਰਟ ਪੁੱਠੀ ਪਾ ਰੱਖੀ ਹੈ।
ਨਾ ਪੁੱਠੀ ਕਾਹਨੂੰ ਆਈ, ਆਈ ਆ,
ਹੈਂ?
ਰਿਵਾਜ ਆ
ਆਈ ਪੈਂਦੀ ਆ।
ਰਵਾਸ ਫੈਸ਼ਨ ਦੇ ਨਾਲ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ।
ਐਸਾ ਨਾ ਜਿੰਕੀ ਮੁੰਡੇ ਨੇ।
ਤੇ ਇੱਧਰ ਆ ਗਿਆ ਜੀ ਆਪਣਾ ਰਾਮ ਸ਼ੇਰੋਂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਲੋਟ ਹੈ। ਕੀ ਕਹਿੰਦਾ ਤੇਰਾ ਸਰੀਰ ਆ?
ਸਰੀਰ ਅੱਜ ਅੱਠ ਅੱਠ ਮਾਰਦਾ ਜੀ।
ਕਹਿਣੇ ਚਾ ਪੂਰਾ ਕਰੂ ਬਾਬਾ ਕਿਰਪਾ।
ਹਾਂ, ਮੈਂ ਕਹਿੰਦਾ ਗਰਦ ਕਰਦਾ, ਕਿਰਪਾ ਪੂਰੀ ਕਿਰਪਾ ਹੀ ਆ ਹੁਣ ਤੱਕ ਬਾਬੇ ਦੀ।
ਠੀਕ ਹੈ। ਤੇ ਬਾਕੀ ਅੱਜ ਤਿੰਨ ਬੰਦੇ ਬਾਹਰੋਂ ਨੇ ਹਨਾ ਸ਼ਮਰੇ?
ਤਿੰਨ ਬੰਦੇ ਵਾ।
ਤਿੰਨ ਬੰਦੇ ਬਾਹਰੋਂ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ ਹੁਣ ਕਿਹੜੇ ਆਉਂਦੇ ਨੇ ਭਾਈ, ਦੇਖਦੇ ਆ ਕਿਹੜਾ ਪਹਿਲਾਂ ਆਉਂਦਾ, ਕਿਹੜਾ ਮਗਰੋਂ ਆਉਂਦਾ। ਬੰਦੇ ਸਾਡੇ ਚੱਲੇ ਹੋਏ ਨੇ। ਲੈ ਇਧਰੋਂ ਆਪਾਂ ਹੁਣ ਕਿਹੜਾ ਰੋਡ ਪੈ ਗਿਆ ਇਹ?
ਬੋਹੇ ਵਾਲਾ।
ਬੋਹੇ ਵਾਲਾ ਰੋਡ ਪੈ ਗਿਆ ਜੀ ਇਹ ਬੁਢਲਾਡੇ ਤੋਂ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਣਾ ਭਰਾਵੋ, ਬਣੇ ਰਹੋ ਇਸ ਤੋਂ ਬਾਅਦ ਫਿਰ ਸਾਡੇ ਨਾਲ। ਅੱਜ ਤੁਹਾਨੂੰ ਪੂਰੇ ਰੌਣਕ ਮੇਲਾ ਦਿਖਾਵਾਂਗੇ ਟੂਰਨਾਮੈਂਟ ਦਾ। ਲੋ ਜੀ ਸਾਡੇ ਚੋਬਰ ਇੱਥੇ ਕਹਿੰਦੇ ਹਜੇ ਸੁਨੇਹਾ ਵੀ ਥੋੜਾ ਜਿਹਾ ਹਜੇ ਖੜ ਜਾਂਦੇ, ਰੈਸਟ ਕਰ ਲੈਂਦੇ ਆ।
ਹਾਂ, ਤੁਸੀਂ ਕਿੱਥੇ ਹੋ?
ਬੁਢਲਾਡਾ ਟੱਪ ਕੇ ਮੋਟਰ ਤੇ ਖੜ ਗਏ।
ਇਹ ਚੜਦਾ
ਕੀ ਹਿਸਾਬ ਕਿਤਾਬ ਆ?
ਕਿਉਂ ਜੱਠਿਆ,
ਹੈ। ਹਾਂ,
ਕਾਹਦੀ ਟੈਨਸ਼ਨ ਹੋ ਰਹੀ ਇਹਨੂੰ ਭੈਣ ਚੋਦ ਨੂੰ?
ਇਹਨੂੰ ਪਤਾ ਨਹੀਂ ਕਾਹਦੀ ਟੈਨਸ਼ਨ ਆਈ। ਇਹਦੇ ਕੌਡੀ ਦੀ ਪਾਣੀ ਕੁੜੀ ਦੀ ਬੋੜੀ ਵੀ ਕੋਲਾ ਪਾਣੀ ਪਿਉਣਾ ਪੈ ਜਾਂਦੇ ਸਾਰਾ ਦਿਨ।
ਐ ਨਾ ਕਹੇ ਯਾਰ, ਅਸੀਂ ਇਹ ਕੋਚ ਆਪਣਾ ਸਿਮਰਨ ਨਾ ਹੈਗਾ, ਇਹਦੇ ਸਾਰੀਆਂ
ਹਾਂ, ਇਹਦੇ ਸਾਰੀਆਂ ਸਹੀ ਗੱਲ ਆ। ਗੱਡੀ ਖੜਾਤੀ ਉਹ ਉੱਥੇ।
ਇਹ ਤੰਗ ਵਾਲਾ ਕਰਦਾ ਤੈਨੂੰ, ਮੈਨੂੰ ਵਾਲਾ ਤੰਗ ਕਰਦਾ ਨਾ ਇਹ।
ਤੇ ਬਈ ਆਪਾਂ
ਆਪਾਂ ਨੂੰ ਕਿਸੇ ਬੰਦੇ ਨੂੰ ਬੰਦੇ ਦੀ ਸੋਚ ਨਹੀਂ ਹੁੰਦੀ।
ਇਹ ਬਾਅਦ ਬੰਦੇ ਪਹੁੰਚ ਰਹੇ ਨੇ ਇੱਥੇ, ਤਾਂ ਕਰਕੇ ਖੜ ਗਿਆ ਸੀ। ਇਹ ਬਾਅਦ ਦਿਖਾਵਾਂ ਤੁਹਾਨੂੰ ਕਿਹੜੇ ਕਿਹੜੇ ਪਹੁੰਚ ਰਹੇ ਨੇ।
ਇਹਦਾ ਖੜਿਆ ਮੋਟਰ ਤੇ, ਇੱਧਰ ਤੁਰ ਕੇ ਆ ਜੂਗਾ ਹੁਣ।
ਰੈਸਟ ਕਰ ਰਹੇ ਆ।
ਕੀ
ਤੇ ਕਾਲ ਜਰਾਬ ਮਾਰਦਾ
ਟੈਂ ਇੰਤਜ਼ਾਰ ਦੀਆਂ ਘੜੀਆਂ ਖਤਮ।
ਸੀਗਾ
ਕਹਿੰਦੇ ਸਾਡਾ ਯਾਰ ਕਾਲੂ ਪਹੁੰਚ ਚੁੱਕਿਆ।
ਮੇਰਾ ਘਰ ਦਾ ਵੀ ਸਰੀਰ ਜੱਫੇ ਲੱਗਦਾ ਹੈ ਨਾ ਓਏ।
ਕਾਲੂ ਭੁੰਦੜ ਵਾਲਾ। ਕਿਉਂ ਕਾਲੂ, ਸੱਟਾ ਕੰਮ ਜਮਾ?
ਫਰਕ ਹੈ ਨਾ, ਫਿੱਟਾ ਕਰ ਨਾ, ਫਰਕ ਭਰ ਗਿਆ ਕਾਲੂ ਇਹ ਜਿੱਦੇ ਤੇ ਮੋਟਰਸਾਈਕਲ ਜਿੱਤੇ ਨੇ ਨਾ।
ਕਿੰਨਾ ਕੁ ਕਿ-
ਹਾਂ ਹੈ ਉਹ ਆਇਆ ਨਹੀਂ ਬੇਕਾਰ ਬੰਦਾ ਓਏ,
ਉਹਦਾ ਫਰਕ ਫਰਕ ਪੈ ਜਾਂਦਾ ਨਾ।
ਆਇਆ ਨਹੀਂ ਬੇਕਾਰ ਬੰਦਾ।
ਸ਼ੌਂਕ ਆ ਉਹਦਾ ਨੰਬਰ ਬਲੌਕ ਚ ਗਿਆ ਸਮਝ ਲਾ।
ਹੋਰ ਆਹਾਂ
ਅੱਜ ਬਲੌਗ
ਆਈਂ ਦੇਖਦਾ ਸੀ ਮੈਂ। ਅਰਸ਼ ਦਾ, ਅਰਸ਼ ਤੇਰਾ ਨੰਬਰ ਬਲੌਕ ਚ ਬਾਈ। ਆਹ ਕਾ ਆ ਗਿਆ ਜਸਨਾ ਭੁੰਦੜ ਵਾਲਾ ਜੀ। ਸਰ ਠੀਕ ਆ?
ਵਧੀਆ ਤੂੰ ਦੱਸ।
ਵਧੀਆ।
ਹੋਰ ਫਿਰ
ਹੋਰ ਸੈੱਟ? ਓਏ ਪੰਜ ਸੌ ਰੁਪਇਆ ਆ ਗਿਆ ਉਹਦਾ। ਹੂੰ। ਹੋਰ ਸੈੱਟ ਆ?
ਟਿੱਕਾ ਲਾਈ ਖੜਾ ਅੱਜ ਤਾਂ ਓਏ,
ਹੈਂ
ਟਿੱਕਾ ਲਾਈ ਖੜਾਗਾ। ਮੱਥਾ ਟੇਕਿਆ ਸਵੱਤਰੀ ਤੇ
ਹੋਰ ਠੀਕ ਹੈ ਫਿਰ, ਕਰੂ ਬਾਬਾ ਕਿਰਪਾ।
ਕਰਦੇ ਕਿਰਪਾ।
ਆਇਆ ਨਹੀਂ ਬੇਕਾਰ ਬੰਦਾ? ਹੈਂ
ਸਾਡੇ ਸ਼ਰਟਾਂ ਭੱਜਣ ਲੱਗ ਗਏ ਹੁਣ, ਮਾੜਾ ਮੋਟਾ ਸਾਨੂੰ ਵੀ ਡੌਲੇ ਵਧਾਉਣੇ ਪੈਣਗੇ।
ਕਾਲੂ ਹੈ ਮੈਂ ਕਾਲੂ ਦਾ
ਕਾਲੂ ਦਾ
ਹੈਂ ਕਾਲੂ ਫਿਰ ਨਾ ਰਹਿੰਦਾ, ਨਾ ਰਹਿੰਦਾ ਹਨਾ ਮੈਂ ਕਾਲੂ।
ਰਹਿੰਦੀ ਐ।
ਮੋਟਰਸਾਈਕਲ ਜਿੱਤੇ ਉਹਦੇ ਦਾ ਫਰਕ ਆ। ਕਾਲੂ ਦਾ ਚੱਲ ਹੌਸਲਾ ਹੋਊਗਾ ਕਾਲੂ ਨੂੰ ਨਾ।
ਓਏ ਸੰਤਰੇ ਲੈ ਦੀ ਓਏ, ਸੰਤਰੇ ਆ ਦੇ ਕਿਉਂ ਸੰਤਰੇ
ਮੈਂ ਤਾਂ ਸੰਤਰੇ ਆਪਾਂ ਨੂੰ ਲਿਆਉਣੇ, ਕਿਉਂ ਨਹੀਂ ਲਿਆਉਣੇ?
ਸੰਤਰੇ ਲਿਆਵਾਂਗੇ ਇਹਨਾਂ ਨੂੰ ਮੁੰਡਿਆਂ ਨੂੰ ਦੇਣਾ।
ਹੂੰ
ਪਾਰਟੀ ਵੀ ਇਹਦੇ ਹਜੇ ਤੇਰੀ ਮੋਟਰਸਾਈਕਲ ਵਾਲੀ ਨਾ
ਉਹ ਤਾਂ ਰਹਿੰਦੀ ਆ ਹਜੇ।
ਹੋਰ
ਕਿਉਂ ਓਏ ਪਾਰਟੀ ਕਹਿੰਦੇ ਨੇ ਮੁੰਡੇ ਮੁੰਡਿਆ ਹੈ।
ਪਾਰਟੀ ਕਰਾਂਗੇ
ਪਹਿਲਾਂ ਮੇਰੀ ਸਲਾਹ ਹੈਗੀ ਸੀ ਕੱਲ ਤੇਰੇ ਮੈਂ ਚੱਲਦੇ, ਫਿਰ ਮੈਂ ਫਿਰ ਮੈਂ
ਫਿਰ ਆ ਜਾਂਦਾ ਵੀ ਯਾਰ ਮੈਂ ਤੈਨੂੰ
ਤੇ ਬਾਕੀ ਤੁਹਾਨੂੰ ਉੱਥੇ ਦਿਖਾਉਣੇ ਬਈ ਇੱਕ ਬੰਦਾ ਹੋਰ ਆਊਗਾ, ਦੋ ਹੋਰ ਆਉਣਗੇ ਸੱਚ, ਉਹ ਵੀ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਉੱਥੇ।
ਕੱਲ ਨੂੰ ਖੇਡਣਾ ਵੀ ਆ।
ਮੋਟਰਸਾਈਕਲ ਤੇ ਜੇ ਤੂੰ ਜਸਨਾ ਪੁੰਦੜਾ, ਜੋ ਕਿ ਅੱਜ ਬਹੁਤ ਪ੍ਰਚਲਿਤ ਜਾਪੀ ਚੱਲ ਰਹੇ ਨੇ ਟਾਈਮ ਦੇ।
ਵਧੀਆ ਵਧੀਆ, ਤੂੰ ਸੁਣਾ ਬਿੱਲੇ।
ਪੀਕ ਤੇ ਨੇ ਅੱਜ, ਪੀਕ ਤੇ ਪੀਕ ਤੇ ਨੇ।
ਤੇ ਇੱਕ ਬੰਦਾ ਆਉਂਦਾ ਬੇਕਾਰ ਬੰਦਾ, ਇਹ ਸਾਰਾ ਏਰੀਆ ਬਠਿੰਡੇ ਏਰੀਆ ਦਾ ਬੇਕਾਰ ਬੰਦਾ ਇਹ, ਹਨਾ?
ਇਹ ਹੁੰਦਾ ਬੰਦਾ ਇਹ ਵਿਆਹ ਕਰਾਉਣਾ ਕਰਾ
ਹੋਰ ਜੀ,
ਠੀਕ ਹੈ, ਤੇਰੇ ਵਰਗੇ ਨਹੀਂ ਬੇਕਾਰ ਬੰਦੇ।
ਹੋਰ ਰਾਮ ਜੀ, ਚੱਠਾ ਜੀ, ਹੋਰ ਅੰਕਲ ਜੀ।
ਗੱਪ ਮਾਰਦਾ ਦੀ, ਗੱਪ ਮਾਰਦਾ ਦੀ।
ਲੱਭੀ ਉਹ ਕਰੀ ਸੀ ਉਦੋਂ ਕੰਮ ਜ਼ਰੂਰੀ ਸੀ।
ਇਹ ਯਾਰ ਤੜਕੇ ਦਾ ਕੀ ਦੱਸਾਂ ਤੁਹਾਨੂੰ ਕੀ ਬਣਾਈ ਜਾਂਦਾ ਹਨਾ। ਕਹਿੰਦਾ ਮੈਂ ਆਉਂਦਾ ਨਹੀਂ, ਆਉਂਦਾ ਨਹੀਂ, ਆਉਂਦਾ ਨਹੀਂ।
ਆਉਂਦਾ ਨਹੀਂ ਲੱਭੀ
ਬੇਕਾਰ ਹੈ ਯਾਰ ਬੰਦਾ।
ਫੇਰ ਹੁਣ ਜੱਫੀ ਪਾਇਆ ਕਰਾਂ ਓਏ, ਇਹ ਨਾ ਮਿਲਿਆ ਕਰੀ।
ਆ ਤਾਂ ਡਾਕਟਰ ਹੀ ਮਿਲਦਾ ਸੀ।
ਹੈ
ਡਾਕਟਰ ਓਏ
ਹੋਰ ਉਹਨੂੰ ਲਿਆਉਣਾ ਤੇ ਅੱਜ ਓਏ।
ਵੀ ਕਾਰਨ ਤੁਸੀਂ ਵੱਡੇ ਕਰਦੇ ਤੁਸੀਂ ਭੈਣ ਚੋ। ਆਹ ਆ ਵੀ ਸੀ ਬੰਦਾ ਯਾਰ।
ਮੇਰੀ ਗੱਲ ਸੁਣ, ਮੈਂ ਨਹੀਂ ਬਾਈ
ਤੇ ਬਾਕੀ ਆਪਾਂ ਬਈ ਉੱਥੇ ਦਿਖਾਉਣੇ ਆ।
ਵੀ ਮੇਰੀ ਗੱਲ, ਜਦੋਂ ਆਪਾਂ ਨੱਚ ਕੇ ਆਏ ਸੀਗੇ
ਹੈ ਹੂੰ
ਤਾਂ ਮੈਂ ਤਾਂ ਮੂੰਹ ਤੇ ਹੀ ਬੜੇ ਭੈਣ ਚੋਦ ਬੈਠਾ ਨਹੀਂ ਮਾਰੀ ਸੀ।
ਅਸੀਂ ਬੈਠੇ ਸੀ, ਅਸੀਂ ਦੇਖਿਆ ਵੀ ਦੋਨਾਂ ਤੋਂ।
ਚੱਲ ਬਾਕੀ ਆਪਾਂ ਉੱਥੇ ਦਿਖਾਉਣਾ ਤੁਹਾਨੂੰ ਜਾ ਕੇ ਮਾਹੌਲ ਕੀ ਬਣਦਾ। ਲੈ ਵੀ ਅੱਜ ਜੋਤੀ ਪਹਾੜਪੁਰੀਆ ਵੀ ਆਇਆ ਸ਼ੇਰੋਂ ਦੀ ਟੀਮ ਵੱਲੋਂ, ਰਾਵਣਾ ਹਸਨਪੁਰੀਆ ਆਇਆ ਤੇ ਬਾਕੀ ਹਸਨਪੁਰ ਦੀ ਟੀਮ ਇਹੀ ਹੁੰਦੀ ਆ, ਮਤਲਬ ਸਾਰੀ ਟੀਮ ਹੀ ਆ ਰਹੀ ਆ ਹਸਨਪੁਰ ਦੇ ਵੀ। ਤੇ ਮੁੰਡੇ ਰੈਡੀ ਹੋਈ ਜਾਂਦੇ ਨੇ। ਕਿਉਂ ਕਾਲੂ?
ਹਾਂ।
ਹਾਏ ਕਾਲੂ।
ਕਿਉਂ ਆ ਜੋਤੀਆ, ਸੈੱਟ ਆ? ਸੈੱਟ ਆ। ਬਾਕੀ ਟਾਈਮ ਦੱਸੂ ਬਈ, ਗਰਾਊਂਡ ਦੱਸੂ ਕੀ ਆ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਣਾ ਯਾਰ, ਇੱਥੇ ਗਰਾਊਂਡ ਦੇ ਲਵੇ ਬੜਾ ਆ ਗਏ, ਇਹਦੇ ਕਰਕੇ ਬਾਜ ਬਾਹਲੀ ਘੱਟ ਆਉਂਦੀ ਆ। ਹੈ ਹਾਂ, ਚਿਕਨਾਈ ਜੋਰਾਂ ਤੇ ਚੱਲ ਰਹੀ ਆ ਆਰਾਮ ਦੀ। ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ। ਬੈਠਣ ਚੋਬਰ ਆਪਣੇ ਸਿਮਰਾ ਸ਼ੇਰੂ ਜੀ ਨੇ ਕੱਪੜੇ ਲਾਹੇ ਨਹੀਂ ਗਏ। ਕੀ ਹੋ ਗਿਆ?
ਕਾਹਦੇ ਪਿੱਛੇ ਲੜ ਪਏ ਸੀ? ਜੈਸਰੇ ਦੇ ਕੈਪਸੂਲ ਚੱਕਣੇ ਪੰਜਾਬ ਦੇ।
ਸਾਰੇ ਕੱਢ ਕੇ ਲੈ ਜਾਂਦਾ ਕਿਹੜਾ ਮੈਂ।